ਇੱਕ ਪਾਸੇ ਮੈਂ ਝਾੜੂ ਫੜ ਲੈਣਾ ਤੇ ਇੱਕ ਪਾਸੇ ਸ਼੍ਰੀ ਸਾਹਿਬ ਫੜ ਲੈਣਾ। ਹਨਾ, ਆਪਦੇ ਦਿਲ ਤੋਂ ਪੁੱਛ ਲਿਓ ਵੀ ਕਿਹਨੂੰ ਤੁਸੀਂ ਕਿਹੜੀ ਚੀਜ਼ ਨੂੰ ਜਾ ਕੇ ਹੱਥ ਪਾਓਗੇ। ਇਹਨਾਂ ਨੇ ਜਾਂ ਤਾਂ ਤੁਹਾਨੂੰ ਲਾਂਗਰੀ ਬਣਾ ਦੇਣਾ ਤੇ ਜਾਂ ਸੇਵਾਦਾਰ ਬਣਾ ਦੇਣਾ, ਜੁਝਾਰੂ ਨਹੀਂ ਰਹਿਣ ਦੇਣਾ, ਨਾ ਮੁਸਲਮਾਨ ਕੌਮ ਨੂੰ ਰਹਿਣ ਦੇਣਾ, ਨਾ ਸਿੱਖਾਂ ਨੂੰ ਰਹਿਣ ਦੇਣਾ। ਲੋ ਆ ਤੁਸੀਂ ਮੈਨੂੰ ਆਪਦੇ ਦਿਲ ਤੋਂ ਪੁੱਛ ਲਓ, ਮੈਨੂੰ ਜਵਾਬ ਦੇਣ ਦੀ ਲੋੜ ਵੀ ਨਹੀਂ ਆ ਕਿ ਕਿਹੜੀ ਚੀਜ਼ ਸਾਡੀ ਆ, ਕਿਹੜੀ ਚੀਜ਼ ਸਾਡੇ ਗੁਰੂ ਨੇ ਸਾਨੂੰ ਦਿੱਤੀ ਆ। ਹੁਣ ਯਾਰ ਇਹਨੂੰ ਫੜਾਂਗੇ, ਫਿਰ ਤਾਂ ਸ਼ਰਮ ਨਾਲ ਹੀ ਮਰ ਜਾਈਏ ਅਸੀਂ। ਫਿਰ ਤਾਂ ਫੜਨਾ ਤਾਂ ਬਾਈ ਜੀ ਇਹਨੂੰ ਹੀ ਪਊਗਾ, ਇਸ ਨੂੰ ਆਪਦਾ ਸਰੀਰ ਦਾ ਅੰਗ ਬਣਾਉਣਾ ਪਊਗਾ। ਇਹੀ ਗੁਰੂ ਸਾਹਿਬ ਨੇ ਸਾਨੂੰ ਪਛਾਣ ਦਿੱਤੀ ਆ। ਹੁਣ ਤੁਸੀਂ ਕੀ ਬਣਨਾ ਇਹ ਤੁਸੀਂ ਦੇਖੋ।